ਅੱਜ ਨੂੰ ਮੈਨੂੰ ਲੱਗਦਾ ਲੋਕ ਐਂ ਉਡੀਕਦੇ ਸੀਗੇ ਵੀ ਜਿਵੇਂ ਨਾ ਪੂਰਨਮਾਸ਼ੀ ਦੀ ਰਾਤ ਨੂੰ ਉਡੀਕਦੇ ਆ ਵੀ ਅੱਜ ਡਬਲ ਲਾਈਟ ਆਊਗੀ, ਸ਼ਾਇਦ ਅੱਜ ਕੁਛ ਨਾ ਕੁਛ ਬਣ ਜੇ।
ਜੀ।
ਪੰਜਾਬ ਸਰਕਾਰ ਮੁਰਦਾਬਾਦ!
ਕਿ ਜੇ ਸਾਡੀ ਲਾਈਟ ਨਾ ਚੱਲੀ, ਅਸੀਂ ਤਾਂ ਇੱਥੇ ਬੈਠੇ ਹੀ ਆ।
ਬੈਠੇ।
ਜਾਣ ਅਸੀਂ ਇਹਨਾਂ ਨੂੰ ਵੀ ਕਿਸੇ ਨੂੰ ਨਹੀਂ ਦੇਣੀ।
ਕਿਸਾਨਾਂ ਤੇ ਜ਼ੁਲਮ ਕਰਨ ਵਾਲੀ ਸਰਕਾਰ ਮੁਰਦਾਬਾਦ!
ਮੈਂ ਜੀ ਬਲਕਰਨ ਸਿੰਘ ਡੱਲੇਵਾਲਾ, ਬਲਾਕ ਪ੍ਰਧਾਨ ਬੀਕੇਯੂ ਕਾਦੀਆਂ ਫਰੀਦਕੋਟ ਜੀ। ਹਾਂ, ਦਾਅਵੇ ਕੀਤੇ ਜਾ ਰਹੇ ਆ ਮੈਨੂੰ ਬਹੁਤ ਵਧੀਆ ਸਾਈਕਲ ਚਲਾਉਣ ਦੇ। ਜਿਹੜੇ ਮਰਜ਼ੀ ਵਾਹਣ 'ਚ ਫੁੱਟਬਾਲ ਦਾ ਮੈਚ ਕਰਾ ਸਕਦੇ ਆ ਆਪਾਂ। ਜਿਹੜੇ ਭਮਾਕੜ ਸੀ ਉਹਨਾਂ ਦਾ ਵੀ ਵਹਿਮ ਨਿਕਲ ਗਿਆ, ਸਰਕਾਰ ਦਾ ਪਹਿਲਾਂ ਨਿਕਲ ਗਿਆ ਵੀਰੇ। ਕਿਸਾਨ ਪਤਾ ਨਹੀਂ ਯਾਰ, ਇਹ ਗ੍ਰਿਡ ਤੇ 66 ਕੇਵੀ ਤੇ ਸਾਡਾ ਡੱਲੇਵਾਲਾ ਕਿਉਂ ਵੈਰੀ ਬਣਿਆ ਹੋਇਆ ਇਹ।
ਜੀ, ਜੀ।
ਮੁਲਾਜ਼ਮ ਸਾਡੇ।
ਜੀ।
ਜੋ ਫਾਲਟ ਪੈਂਦਾ ਸਾਡੇ ਡੱਲੇਵਾਲੇ ਪੈਂਦਾ ਵੀਰੇ।
ਜੀ।
ਠੀਕ ਆ, ਕੱਲ੍ਹ ਪਰਸੋਂ ਤੋਂ ਇਹ ਗੱਲ ਚੱਲੀ ਵੀ ਉਹ ਘੂਨੀ ਵਾਲਾ ਸੁੱਚ ਕੱਟ ਦਿਓ। ਅਸੀਂ ਯਾਰ ਜੱਟਾਂ ਨਾਲ ਜੱਟ ਤਾਂ ਨਹੀਂ ਲੜ ਸਕਦੇ, ਮਹਿਕਮੇ ਨਾਲ ਜ਼ਰੂਰ ਲੜਾਂਗੇ।
ਜੀ।
ਉੱਥੇ ਸੁੱਚ ਅਸੀਂ ਨਹੀਂ ਕੱਟ ਸਕਦੇ। ਅਸੀਂ ਮੰਨ ਲਓ ਮੰਨੂ ਤੇਰੇ ਟਰਾਂਸਫਾਰਮਰ ਦੀ ਸੁੱਚ ਕੱਟਦੇ ਆ, ਤੂੰ ਸਾਨੂੰ ਖੰਡ ਪਾਏਂਗਾ ਵੀਰੇ?
ਨਾ ਜੀ ਨਾ।
ਹੋ ਨਹੀਂ ਨਾ ਸਕਦਾ ਇਹ। ਇਹ ਤਾਂ ਐਸਡੀਓ ਨੂੰ ਬੇਨਤੀ ਕੀਤੀ ਅਸੀਂ ਵੀਰੇ ਵੀ ਸਾਡਾ ਫੀਡਰ ਘੱਟ ਕਰ ਦਿਓ, ਕੋਈ ਪੰਜ ਚਾਰ ਟਰਾਂਸਫਾਰਮਰ ਇੱਥੇ ਲਾਏ ਜਾਣ।
ਲਾਏ ਜਾਣ।
ਬੇਨਤੀ ਕੀਤੀ ਆ, ਪਰ ਐਸਡੀਓ ਨੇ ਇਹ ਗੱਲ ਨਹੀਂ ਮੰਨੀ ਤੇ ਸਾਨੂੰ ਮੈਨੂੰ ਲੱਗਦਾ ਕੱਲ੍ਹ ਨੂੰ ਐਤਵਾਰ ਆ ਗਿਆ ਤੇ ਪਰਸੋਂ ਐਸਡੀਓ ਨਾਲ ਹੀ ਦੋ ਹੱਥ ਖੜੇ ਕਰਨੇ ਪੈਣੇ ਆ।
ਜੀ, ਜੀ, ਮਜਬੂਰ ਵਾਸਾ ਮਜਬੂਰੀ ਬਣੀ ਪਈ ਆ। ਹਾਂਜੀ।
ਇਹੀ ਜਿਹੜੀਆਂ ਗੱਲਾਂ ਬਾਈ ਬਲਕਰਨ ਨੇ ਕੀਤੀਆਂ, ਇਹੀ ਗੱਲਾਂ ਤਕਰੀਬਨ ਸਾਰੀਆਂ ਬਾਈ ਨੇ ਦੱਸ ਹੀ ਦਿੱਤੀਆਂ। ਅੱਜ ਨੂੰ ਮੈਨੂੰ ਲੱਗਦਾ ਲੋਕ ਐਂ ਉਡੀਕਦੇ ਸੀਗੇ ਵੀ ਜਿਵੇਂ ਨਾ ਪੂਰਨਮਾਸ਼ੀ ਦੀ ਰਾਤ ਨੂੰ ਉਡੀਕਦੇ ਆ ਵੀ ਅੱਜ ਡਬਲ ਲਾਈਟ ਆਊਗੀ, ਸ਼ਾਇਦ ਅੱਜ ਕੁਛ ਨਾ ਕੁਛ ਬਣ ਜੇ। 8 ਘੰਟੇ ਲਾਈਟ ਹੁੰਦੀ ਆ, 8 ਘੰਟਿਆਂ 'ਚ ਮੈਨੂੰ ਲੱਗਦਾ ਇਹ ਤਾਂ ਸਾਰੇ ਪੰਜਾਬ ਦੇ ਹਾਲਾਤ ਆ ਵੀ 8 ਘੰਟਿਆਂ 'ਚ 4.5, 4, 5 ਘੰਟੇ ਲਾਈਟ ਪੂਰੀ ਆਉਂਦੀ ਆ। 8 ਘੰਟਿਆਂ ਦੇ ਤਾਂ ਗੱਲਾਂ ਹੀ ਰਹਿ ਗਈਆਂ।
ਜੀ।
ਤੇ ਅੱਜ ਡਬਲ ਲਾਈਟ ਆਉਣੀ ਸੀਗੀ 66 ਕੇਵੀ ਇੱਥੇ ਗੋਲੇ ਵਾਲੇ ਫੀਡਰ ਤੋਂ ਡੱਲੇ ਵਾਲਾ ਫੀਡਰ ਦੀ। ਤੇ ਉਹਨੂੰ ਕੀ ਹੋਇਆ ਕਿ ਜਦੋਂ 2:30 ਵਜੇ ਲਾਈਟ ਚੱਲੀ ਤਾਂ ਅੱਧਾ ਪੌਣਾ ਘੰਟਾ ਚੱਲੀ ਤੇ ਉਦੋਂ ਬਾਅਦ ਬੰਦ ਹੋ ਗਈ। ਉਦੋਂ ਦੇ ਮੈਨੂੰ ਲੱਗਦਾ ਸਵੇਰੇ ਸਾਰਾ ਦੁਪਹਿਰਾ ਅਸੀਂ ਇਸ ਗੱਲ ਨੂੰ ਬਈ ਅੱਜ ਲਾਈਟ ਡਬਲ ਆਉਣੀ ਆ ਜਾਂ ਲੈ ਤੇਰੇ ਦੀ ਦੇ ਤੇਰੇ ਦੀ ਰੇਹਾਂ ਸਿੱਟੀ ਗਏ, ਸਿੱਟੀ ਗਏ। ਤਕਰੀਬਨ ਹਰੇਕ ਬੰਦੇ ਨੇ ਅੱਜ ਦੀ ਡਬਲ ਲਾਈਟ ਨੂੰ ਵੇਖ ਕੇ 5-5, 4-4 ਕਿੱਲਿਆਂ 'ਚ ਤਾਂ ਕੋਈ ਰੇਹ ਪਾਈ ਵੀ ਆ। ਉਹ ਵੀ ਨਾਲ ਮਚਵਾ ਲਿਆ, ਲਾਈਟ ਵੀ ਨਹੀਂ ਚੱਲੀ। ਤੇ ਤੁਸੀਂ ਇੱਧਰ ਨੂੰ ਜੇ ਕੈਮਰਾ ਘੁਮਾ ਕੇ ਵੇਖ ਲਓ ਤਾਂ ਇਹਨਾਂ ਦੇ ਆਪ ਦੇ ਗ੍ਰਿਡ 'ਚ ਵੀ ਲਾਈਟ ਹੈ ਨਹੀਂ।
ਆ ਗ੍ਰਿਡ ਦੇ ਹਾਲਾਤ ਦਿਸੀ ਜਾਂਦੇ ਜੀ, ਇਹ ਵਿੱਚ ਕੋਈ ਦੋ ਰਾਏ ਨਹੀਂ।
ਰਹਿੰਦੀ ਗੱਲ ਆ ਵੀ ਕਿਸਾਨਾਂ ਦਾ ਤਾਂ ਵੈਰੀ ਇਹੀ ਲੱਗਦਾ ਵੀ ਜਿਵੇਂ ਮਤਰੇ ਜਵਾਕ ਵਾਲੀ ਗੱਲ ਬਣੀ ਪਈ ਆ, ਡੱਲੇ ਵਾਲੇ ਫੀਡਰ ਨਾਲ ਤਾਂ ਖਾਸ ਕਰਕੇ ਬਣੀ ਪਈ ਆ। ਇਹਨਾਂ ਨੂੰ 5-4 ਦਿਨ ਪਹਿਲਾਂ ਵੀ ਅਸੀਂ ਇੱਥੇ ਆ ਕੇ ਉਹੀ ਇੱਥੇ ਧਾਤਾ ਧਾਤਾ ਕਰਕੇ ਅਸੀਂ ਆਪਦਾ ਫੀਡਰ ਚਲਵਾਇਆ।
ਬਾਕੀ ਗੁਰਪਿੰਦਰ, ਇਹ ਆਪਾਂ ਨੂੰ ਇਹਨੇ ਭਰੋਸਾ ਹੀ ਬਹੁਤ ਦਵਾਇਆ ਵੀ ਸਾਡੀ 9:30 ਵਜੇ ਚੱਲ ਪਊਗੀ, ਫਲਾਣੇ ਟਾਈਮ ਚੱਲ ਪਊਗੀ। ਹੁਣ ਦੇਖਦੇ ਆਂ ਵੀ ਚੱਲਦੀ ਹੈ ਜਾਂ ਨਹੀਂ ਚੱਲਦੀ।
ਅਗਲੀ ਰਣ ਰੇਖਾ ਕੀ ਹੈ ਜੀ?
ਹਾਂ, ਤਾਂ ਅਗਲੀ ਤਾਂ
ਸਾਡੀ ਇਹੀ
9:30 ਤਾਂ ਹੋਵੇ।
ਅਗਲੀ ਤਾਂ ਬਾਈ ਸਾਡੀ ਇਹੀ ਆ ਵੀ ਅਸੀਂ ਤਾਂ ਫੇਰ ਇੱਥੇ ਹੀ ਆਉਣਾ।
ਸਾਡੀ ਰੂਪਰੇਖਾ ਬਾਈ ਇਹੀ ਆ ਕਿ ਜੇ ਤਾਂ ਇਹਨਾਂ ਨੇ ਸਾਨੂੰ ਇਹ ਦੱਸਿਆ ਸੀਗਾ ਵੀ 10:30, 9:30, 9:45 ਵਜੇ ਤੱਕ ਤੁਹਾਡੀ ਲਾਈਟ ਚਲਵਾਵਾਂਗੇ।
ਠੀਕ ਹੈ।
ਜੇ ਨਾ ਚਲਵਾਈ, ਤਕਰੀਬਨ ਇੱਥੇ 50-60 ਬੰਦੇ ਤਾਂ ਸਾਡੇ ਬੈਠੇ ਆ, ਬਾਕੀ ਸਾਡਾ ਤਕਰੀਬਨ ਸਾਰਾ ਪਿੰਡ ਸਟੈਂਡ ਬਾਏ ਤੇ ਖੜਾ ਕਿ ਜੇ ਕੋਈ ਗੱਲ ਬਣਦੀ ਆ ਤਾਂ ਸਾਡਾ ਤਕਰੀਬਨ ਸਾਰਾ ਪਿੰਡ ਠੀਕ ਆ, ਇਹੀ ਗੱਲ ਆ ਕਿ ਜੇ ਸਾਡੀ ਲਾਈਟ ਨਾ ਚੱਲੀ, ਅਸੀਂ ਤਾਂ ਇੱਥੇ ਬੈਠੇ ਹੀ ਆ।
ਮੈਸੇਜ ਆਪਣਾ ਲੱਗਾ।
ਬੈਠੇ।
ਜਾਣ ਅਸੀਂ ਇਹਨਾਂ ਨੂੰ ਵੀ ਕਿਸੇ ਨੂੰ ਨਹੀਂ ਦੇਣਾ।
ਠੀਕ ਹੈ।
ਠੀਕ ਆ, ਇੱਥੇ ਸਾਰਾ ਕੁਝ ਐਵੇਂ ਇਹਨਾਂ ਦਾ ਹੁੱਕਾ ਪਾਣੀ ਬੰਦ ਕਰ ਦਿਆਂਗੇ।
ਸਾਡੀ ਇਹ ਚੇਤਾਵਨੀ ਹੈ ਜੀ ਇਹਨਾਂ ਨੂੰ।
ਸੋ ਪਾਵਰਕਾਮ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਤੇ ਜ਼ੁਲਮ ਕਰਨ ਵਾਲੀ ਸਰਕਾਰ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਵਰਕਾਮ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ!